ਮੈਂ ਸ਼ਹਿਰ ਚੱਲਿਆ ਸੀ, ਕੰਮ ਹੀ ਮੈਂ।
ਤੇ ਤੁਹਾਨੂੰ ਨਹੀਂ ਪਤਾ ਸੀ ਅੱਜ ਰੁਪਿੰਦਰ ਦੇ ਨਾਲ ਆਪਾਂ ਸ਼ਹਿਰ ਜਾਣਾ ਸੀ?
ਉਹ ਤੇਰਾ ਭਲਾ ਹੋ ਜੇ, ਮੈਨੂੰ ਚੇਤਾ ਭੁੱਲ ਗਿਆ ਯਾਰ।
ਇੱਦਾਂ ਕਰੋ ਹਾਂ, ਆਪਾਂ ਕਿਸੇ ਦਿਨ ਬਾਹਰ ਨਾ ਕਿਤੇ ਮਿਲ ਲਈਏ। ਹੁਣ ਤੁਹਾਨੂੰ ਪਤਾ ਵਾ ਮੈਂ ਵੀ ਘਰ ਕਿੱਦਾਂ ਆਵਾਂ।
ਕੱਲ ਡਈ ਸੀ ਫੋਨ ਕਰਨ।
ਮੇਰੀ ਗੱਲ ਸੁਣ, ਕੱਲ੍ਹ ਦਾ ਤੈਨੂੰ ਫੋਨ ਆਇਆ ਤੇ ਹੁਣ ਤੂੰ ਮੈਨੂੰ ਦੱਸਣ ਡਈ ਆ। ਤੇ ਤੂੰ ਇਦਾਂ ਕਰ, ਤਿਆਰ ਹੋ ਕੇ ਤੇ ਨਾਲ ਹੀ ਚੱਲ ਜਾ।
ਠੀਕ ਹੈ।
ਮੈਨੂੰ ਨਾ ਥੋੜਾ ਜਿਹਾ ਪਿੰਡ ਕੰਮ ਆ ਤੇ ਮੈਂ ਉੱਥੋਂ ਆਣ ਕੇ ਤੇ ਫਿਰ ਮਿਲ ਲੂੰਗਾ ਉਹਨਾਂ ਨੂੰ, ਠੀਕ ਆ ਨਾ?
ਨਾਲੇ ਭਾਬੀ ਜੀ, ਤੁਸੀਂ ਉੱਥੇ ਜਾ ਕੇ ਕਰਨਾ ਵੀ ਕੀ ਆ? ਸੱਦਿਆ ਤੇ ਉਹਨਾਂ ਨੇ ਮੈਨੂੰ ਆ।
ਚਲੋ ਕੋਈ ਨਹੀਂ ਦੀਦੀ, ਮੈਂ ਵੇਖ ਲੈਣੀ ਘਰ ਦੇ ਕੰਮ ਕਰ।
ਰੁਪਿੰਦਰ।
ਮੈਨੂੰ ਲੱਗਦਾ ਜਠਾਣੀ ਮੇਰੀ ਆ ਗਈ ਆ। ਹੁਣ ਉਹਨਾਂ ਸਾਹਮਣੇ ਇਹ ਵਾਲੀ ਗੱਲ ਨਾ ਕਹਿ ਦਿਓ ਕਿ ਮੈਨੂੰ ਇਹਨਾਂ ਨੇ ਮਨਾ ਕੀਤਾ ਨਾਲ ਜਾਣ ਵੱਲੋਂ। ਦੀਦੀ।
ਹਾਂਜੀ।
ਮੈਨੂੰ ਆਹ ਸੋਹਣਾ ਲੱਗਣ ਦਿਆ ਆ।
ਚਲੋ ਠੀਕ ਹੈ, ਫਿਰ ਇਹੀ ਫਾਈਨਲ ਕਰ ਦਈਏ। ਰੁਪਿੰਦਰ, ਘਰ ਵਿਆਹ ਦੇ ਤੇਰੇ ਕਿਵੇਂ ਚੱਲਦੀਆਂ ਪਈਆਂ?
ਹਾਂਜੀ ਦੀਦੀ, ਤਿਆਰੀਆਂ ਵਧੀਆ ਚੱਲਣ ਦੀਆਂ ਨੇ ਤੇ ਦੋ ਲੱਖ ਵਾਲੀ ਐਲਸੀਡੀ ਲਈ ਆ।
ਚੱਲ, ਇੰਨੀ ਖੇਚਲ ਕਰਨ ਦੀ ਕੀ ਲੋੜ ਸੀ?